ਮੇਰਾ ਨਾਮ ਕ੍ਰਿਸ਼ਨ ਕੁਮਾਰ ਹੈ ਜੀ, ਪਿੰਡ ਮਾਜਰੀ ਆ। ਸਾਡੇ ਪਿੰਡ ਨੂੰ ਤਾਂ ਬਿਜਲੀ ਦੀ ਤਾਂ ਮੰਨ ਹੀ ਲਓ ਜੀ ਤੁਸੀਂ, ਬਾਕੀ ਹੁਣ ਹੌਲੀ ਹੌਲੀ ਦੇ ਦੇਣਗੇ।
ਤੁਹਾਡੇ ਅ, ਸਾਹਮਣੇ ਤੁਹਾਡੇ ਘਰ ਦੇ ਜਿੱਥੇ ਤੁਸੀਂ ਕੰਮ ਕਰਦੇ ਹੋ ਸਾਹਮਣੇ ਛੱਪੜ ਆ ਤੁਹਾਡੇ।
ਜੀ, ਹਾਂਜੀ
ਇਹ ਛੱਪੜ ਦੇ ਵਿੱਚ ਅ, ਕੋਈ ਅੰਮ੍ਰਿਤ ਸਰੋਵਰ ਨਾਮ ਦਾ ਕੁਛ ਏਦਾਂ ਬਣਨਾ ਸੀਗਾ, ਉਹ ਬਣਿਆ ਨਹੀਂ ਹੁਣ ਤੱਕ?
ਜੀ। ਹਜੇ ਨਹੀਂ ਬਣਿਆ ਜੀ, ਹਜੇ ਤਾਂ ਬਣਿਆ ਨਹੀਂ ਗਾ।
ਕੀ ਬਣਨਾ ਕੀ ਸੀਗਾ ਇੱਥੇ?
ਬਸ ਇਹ ਅ, ਪਾਰਕ ਵਗੈਰਾ ਬਣਨਾ ਸੀਗਾ ਜੀ ਵੈਸੇ ਤਾਂ।
ਹੂੰ ਹੂੰ
ਦੇਖੋ ਹੁਣ ਐਤਕੀ ਜੇ ਬਣ ਜੇ ਤਾਂ।
ਇਹ ਪੈਂਡਿੰਗ ਕਿਉਂ ਆ ਹੁਣ ਤੱਕ?
ਪੈਂਡਿੰਗ ਹੁਣ ਖਰਚਾ ਜ਼ਿਆਦਾ, ਇਹਨਾਂ ਕੋਲੇ ਪੈਸੇ ਘੱਟ ਆ, ਸਾਡੇ ਪਿੰਡ ਵਾਲਿਆਂ ਕੋਲੇ
ਪੰਜਾਬ ਸਰਕਾਰ ਦੇ ਕੰਮ
ਥੋੜ੍ਹਾ ਪੈਸੇ ਦੀ ਕਮੀ ਆ, ਤਾਂ ਇਹ ਪੈਂਡਿੰਗ ਪਿਆ।
ਕੰਮਾਂ ਨੂੰ ਕਿੱਦਾਂ ਦੇਖਦੇ ਹੋ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ?
ਕੰਮ ਅਸੀਂ ਤਾਂ ਵਧੀਆ ਕਹਿੰਦੇ ਆ ਜੀ।
ਤੇ ਤੁਹਾਨੂੰ ਪਤਾ ਵੀ ਐਮਪੀ ਚੋਣ ਜਿਹੜੀ ਹੈਗੀ ਆ ਹੁਣ ਬਸ ਇੱਕ ਮਿੰਟ, ਇੱਕ ਤਰੀਕ ਹੈ ਨਾ, ਇੱਕ ਜੂਨ।
ਜੀ।
ਤੁਹਾਨੂੰ ਪਤਾ ਇੱਕ ਜੂਨ ਨੂੰ ਐਮਪੀ ਚੋਣ ਹੈ, ਹਨਾ?
ਹਾਂਜੀ, ਇੱਕ ਜੂਨ।
ਤੇ ਆਪਾਂ ਜੇਕਰ ਗੱਲ ਕਰੀਏ ਇਸ ਸਮੇਂ ਅਕਾਲੀ, ਕਾਂਗਰਸੀ, ਆਮ ਆਦਮੀ ਪਾਰਟੀ, ਹੈ ਨਾ, ਤਿੰਨੋਂ ਪਾਰਟੀਆਂ ਜਿਹੜੀਆਂ ਪੂਰਾ ਜ਼ੋਰਾਂ ਤੇ ਹੈ।
ਜੀ।
ਤੇ ਤੁਸੀਂ ਇਹਨਾਂ ਤਿੰਨਾਂ ਵਿੱਚੋਂ ਕਿਹੜੀ ਕਿਹੜੀ ਪਾਰਟੀ ਨੂੰ ਦਸ ਵਿੱਚੋਂ ਕਿੰਨੇ ਕਿੰਨੇ ਨੰਬਰ ਦਿੰਦੇ ਹੋ?
ਹਾਂਜੀ।
ਅਕਾਲੀਆਂ ਨੂੰ ਕਿੰਨੇ ਨੰਬਰ ਦਿੰਦੇ ਹੋ ਦਸ ਵਿੱਚੋਂ?
ਦੇਖੋ ਜੀ, ਅਕਾਲੀਆਂ ਨੂੰ ਤਿੰਨ ਤਿੰਨ ਨੰਬਰ ਹੀ ਆਉਣੇ ਆ, ਦੂਸਰੀ ਪਾਰਟੀ ਨੂੰ ਵੀ ਤਿੰਨ ਆਉਣੇ, ਆਮ ਆਦਮੀ ਨੂੰ ਚਾਰ ਆਉਣਗੇ।
ਓਕੇ, ਕਾਂਗਰਸ ਨੂੰ ਕਿੰਨੇ ਦੇ ਰਹੇ ਹੋ?
ਹਾਂਜੀ, ਤਿੰਨ ਹੀ ਉਹਨੂੰ ਆਉਣੇ ਆ ਜੀ, ਚਾਰ ਜੀ।
ਅਕਾਲੀਆਂ ਨੂੰ?
ਬਿਜਲੀ ਦੀ ਸੁਵਿਧਾ ਹੈ ਤਾਂ ਤੁਹਾਡੀ, ਜਿਵੇਂ ਹੁਣ ਇੱਥੇ ਅ, ਆਟਾ ਚੱਕੀ ਚੱਲਦੀ ਪਈ ਹੈ, ਕੋਈ ਬਿਜਲੀ ਦੀ ਸੁਵਿਧਾ ਤੁਹਾਨੂੰ ਵੀ ਹੈਗੀ ਹੈ ਕੋਈ?
ਦਸ 'ਚ ਸਾਨੂੰ ਚੌਵੀ ਘੰਟੇ ਆ ਰਹੀ ਆ ਜੀ ਬਿਜਲੀ।
ਪੈਸਿਆਂ 'ਚ ਕੋਈ ਛੂਟ ਹੈਗੀ ਹੈ?
ਨਹੀਂ, ਪੈਸਿਆਂ 'ਚ ਕੋਈ ਛੂਟ ਨਹੀਂ ਜੀ, ਸਾਰਿਆਂ ਦੇ ਨਾਲ ਹੀ ਆ, ਪੈਸਿਆਂ 'ਚ ਨਹੀਂ ਛੂਟ, ਬਾਕੀ ਸਾਨੂੰ ਬਿਜਲੀ ਨਿਰਵਿਘਨ ਆ ਰਹੀ ਆ।
sarpanch ਦੇ ਕੰਮਾਂ ਨੂੰ ਕਿੱਦਾਂ ਦੇਖਦੇ ਹੋ, ਜਿਹੜਾ ਪਿੰਡ ਮਾਜਰੀ ਦੇ sarpanch ਦੇ ਕੰਮ?
ਵਧੀਆ ਕਰੇ ਆ ਜੀ, ਜਿੰਨਾ ਚਿਰ ਉਹ ਰਿਹਾ ਪੰਜ ਸਾਲ, ਉਹਨਾਂ ਨੇ ਇੰਟਰਲੋਕ ਵਗੈਰਾ ਲਾਏ ਆ, ਸੀਵਰੇਜ ਪਾਏ ਆ, ਕਾਫੀ ਕੰਮ ਕਰਿਆ ਉਹਨਾਂ ਨੇ।